ਦਾਸਾ, ਕੀ ਹੋਇਆ ਤੇਰੇ ਡੇਰੇ ਨੂੰ? ਕਹਿੰਦਾ ਜੀ ਮੈਂ ਵੈਸ਼ਨੋ ਸਾਧ ਤੇ ਮੇਰੇ ਡੇਰੇ ਵਿੱਚ ਤੁਹਾਡੇ ਨਿਹੰਗ ਸਿੰਘਾਂ ਨੇ ਬੱਕਰੇ ਝਟਕ ਦਿੱਤੇ ਆ, ਖੂਨ ਖਰਾਬਾ ਹੋ ਗਿਆ, ਲਹੂ ਡੁੱਲ ਗਿਆ, ਮੇਰਾ ਘਰ ਭਿੱਟਿਆ ਗਿਆ। ਸੱਚੇ ਪਾਤਸ਼ਾਹ ਕਹਿੰਦੇ ਮਾਧੋ ਦਾਸਾ, ਬੱਕਰੇ ਉਹ ਦੂਸਰੀ ਨੁੱਕਰੇ ਖੜ ਕੇ ਝਟਕੇ ਸਿੰਘਾਂ ਨੇ, ਤੇਰਾ ਪਲੰਗਾ ਐਸ ਨੁੱਕਰੇ, ਇਹਦਾ ਇੱਥੇ ਕੀ ਵਿਗੜ ਗਿਆ, ਤੇ ਤੇ ਛੇਟੀ ਨਹੀਂ ਪਈ ਕਿਤੇ। ਕਹਿੰਦਾ ਸੱਚੇ ਪਾਤਸ਼ਾਹ, ਜੇ ਇਸ ਘਰ ਵਿੱਚ ਖੂਨ ਡੁੱਲ ਜਾਏ ਨਾ, ਉਹ ਘਰ ਭਿੱਟਿਆ ਜਾਂਦਾ। ਮੇਰੇ ਪਾਤਸ਼ਾਹ ਕਹਿੰਦੇ ਫਿਰ ਦੋ ਚਾਰ ਗੱਲਾਂ ਦਾ ਮਾਧੋ ਦਾਸਾ ਸਾਨੂੰ ਜਵਾਬ ਜ਼ਰੂਰ ਦੇਈਂ, ਅਸੀਂ ਵੇਖਦੇ ਹਾਂ ਕਿ ਤੇਰਾ ਡੇਰਾ ਫਿਰ ਸੁੱਚਾ ਹੈ ਜਾਂ ਨਹੀਂ ਹੈ। ਕਹਿੰਦਾ ਸੱਚੇ ਪਾਤਸ਼ਾਹ ਕਰੋ ਸਵਾਲ। ਮੇਰੇ ਪਾਤਸ਼ਾਹ ਨੇ ਆਖਿਆ ਇਹ ਕੰਧਾਂ ਕੀਤਿਆਂ ਡੇਰਾ ਵੱਖਰਾ ਨਹੀਂ ਹੋ ਜਾਂਦਾ ਹੁੰਦਾ। ਜਿਸ ਭਾਰਤ ਦੇਸ਼ ਵਿੱਚ ਤੂੰ ਰਹਿ ਰਿਹਾ ਏ, ਇੱਥੇ ਬੇਗੁਨਾਹਾਂ ਦੇ ਖੂਨ ਦੀਆਂ ਨਦੀਆਂ ਵਹਿੰਦੀਆਂ ਨੇ। ਇੱਥੇ ਸਾਡੇ ਵੱਡੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ ਉਬਲਦੀ ਦੇਗ ਵਿੱਚ ਉਬਾਲ ਕੇ ਰਾਵੀ ਦਰਿਆ ਵਿੱਚ ਡੋਬ ਕੇ ਸ਼ਹੀਦ ਕੀਤਾ। ਜਦੋਂ ਉਹਨਾਂ ਦਾ ਪਵਿੱਤਰ ਖੂਨ ਧਰਤੀ ਤੇ ਡੁੱਲਾ, ਫਿਰ ਦੱਸ ਤੇਰਾ ਡੇਰਾ ਸੁੱਚਾ ਰਹਿ ਕਿਵੇਂ ਗਿਆ? ਮਾਧੋ ਦਾਸਾ, ਸਾਡੇ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੀ ਧਰਤੀ ਤੇ ਸ਼ਹੀਦ ਕੀਤਾ ਗਿਆ। ਜਦੋਂ ਉਹਨਾਂ ਦਾ ਸੀਸ ਧੜ ਨਾਲੋਂ ਵੱਖਰਾ ਕੀਤਾ ਗਿਆ, ਉਹਨਾਂ ਦਾ ਪਵਿੱਤਰ ਖੂਨ ਦਿੱਲੀ ਦੀ ਧਰਤੀ ਤੇ ਡੁੱਲਾ, ਦੱਸ ਫਿਰ ਤੇਰਾ ਡੇਰਾ ਸੁੱਚਾ ਰਹਿ ਕਿਵੇਂ ਗਿਆ ਇਸ ਦੇਸ਼ ਵਿੱਚ? ਸਾਡੇ ਪਿਤਾ ਜੀ ਦੇ ਨਾਲ, ਗੁਰਦੇਵ ਪਿਤਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤਿੰਨ ਸਿੱਖ ਭਾਈ ਦਿਆਲਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਦੋਂ ਉਹਨਾਂ ਨੂੰ ਸ਼ਹੀਦ ਕੀਤਾ, ਉਹਨਾਂ ਦਾ ਪਵਿੱਤਰ ਖੂਨ ਇਸ ਧਰਤੀ ਤੇ ਡੁੱਲਾ, ਫਿਰ ਦੱਸ ਮਾਧੋ ਦਾਸਾ, ਤੇਰਾ ਡੇਰਾ ਇਸ ਧਰਤੀ ਤੇ ਸੁੱਚਾ ਰਹਿ ਕਿਵੇਂ ਗਿਆ? ਸਾਡੇ ਛੋਟੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਨੂੰ ਸਰਹੰਦ ਦੀ ਧਰਤੀ ਤੇ ਨੀਹਾਂ ਵਿੱਚ ਚਿਣ ਕੇ ਜਦੋਂ ਸ਼ਹੀਦ ਕੀਤਾ, ਜਦੋਂ ਉਹਨਾਂ ਦਾ ਪਵਿੱਤਰ ਖੂਨ ਡੁੱਲਾ, ਦੱਸ ਫਿਰ ਤੇਰਾ ਡੇਰਾ ਸੁੱਚਾ ਰਹਿ ਕਿਵੇਂ ਗਿਆ ਇਸ ਧਰਤੀ? ਮਾਧੋ ਦਾਸ ਬੈਰਾਗੀ ਦੀਆਂ ਅੱਖਾਂ ਖੋਲ ਦਿੱਤੀਆਂ ਮੇਰੇ ਪਾਤਸ਼ਾਹ ਨੇ। ਹੱਥ ਜੋੜ ਕੇ ਕਹਿੰਦਾ ਸੱਚੇ ਪਾਤਸ਼ਾਹ, ਮੈਂ ਤੇ ਅਣਜਾਣ ਸਾਂ, ਮੈਨੂੰ ਪਤਾ ਹੀ ਨਹੀਂ ਸੱਚੇ ਪਾਤਸ਼ਾਹ ਇਸ ਧਰਤੀ ਤੇ ਹੋਇਆ ਕੀ। ਕਿਹਾ ਹੱਸ ਕੇ ਸੱਚਿਆਂ ਸਤਿਗੁਰਾਂ ਨੇ, ਓਏ ਗਿਆ ਪਰਖਿਆ ਪਾਕ ਈਮਾਨ ਤੇਰਾ। ਅਬਲਾ ਦੇਵੀਆਂ ਦੀ ਇੱਜ਼ਤ ਵੇਖ ਲੈਂਦੀ, ਕਿਉਂ ਨਹੀਂ ਖੌਲਦਾ ਖੂਨ ਜਵਾਨ ਤੇਰਾ। ਬੇਗੁਨਾਹਾਂ ਦੇ ਖੂਨ ਦੀਆਂ ਵਹਿਣ ਨਦੀਆਂ, ਪਾਪਾਂ ਨਾਲ ਭਰਿਆ ਹਿੰਦੁਸਤਾਨ ਤੇਰਾ। ਓਏ ਨਿੱਘਰ ਗਏ ਗੁਲਾਮਾਂ ਦੇ ਦੇਸ਼ ਅੰਦਰ, ਸੁੱਚਾ ਰਿਹਾ ਏ ਕਿਵੇਂ ਸਥਾਨ ਤੇਰਾ। ਜਦੋਂ ਸੱਚੇ ਪਾਤਸ਼ਾਹ ਨੇ ਖਰੀਆਂ ਖਰੀਆਂ ਮਾਧੋ ਦਾਸ ਬੈਰਾਗੀ ਨੂੰ ਸੁਣਾਈਆਂ, ਇਹਦੀਆਂ ਅੱਖਾਂ ਖੁੱਲ ਗਈਆਂ, ਸੱਚੇ ਪਾਤਸ਼ਾਹ ਦੇ ਚਰਨ ਪਕੜ ਲਏ।
ਮੇਰੇ ਪਾਤਸ਼ਾਹ ਮਾਧੋ ਦਾਸ ਬੈਰਾਗੀ ਦੇ ਪਲੰਘ ਤੋਂ ਉੱਠ ਖਲੋਤੇ। ਕਹਿੰਦੇ, ਮਾਧੋ ਦਾਸਾ, ਅਸੀਂ ਚੱਲੇ ਆ ਤੇਰੇ ਡੇਰੇ ਵਿੱਚੋਂ। ਘੁੱਟ ਕੇ ਚਰਨ ਪਕੜ ਲਏ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਧੋ ਦਾਸ ਬੈਰਾਗੀ ਨੇ। ਕਹਿੰਦਾ, ਸੱਚੇ ਪਾਤਸ਼ਾਹ, ਜਿੰਨਾ ਚਿਰ ਮੇਰਾ ਚਿੱਤ ਨਾ ਰੱਜੇ ਮੈਂ ਜਾਣ ਨਹੀਂ ਦੇਣਾ। ਮੇਰੇ ਪਾਤਸ਼ਾਹ ਕਹਿੰਦੇ, ਨਹੀਂ ਮਾਧੋ ਦਾਸਾ, ਤੇਰਾ ਤੇ ਸੁਭਾਅ ਹੀ ਬੜਾ ਖਰਵਾ ਹੈ, ਤੇਰੇ ਤੇ ਬੋਲਾਂ ਵਿੱਚ ਭੋਰਾ ਮਠਾਸ ਹੀ ਹੈ ਨਹੀਂ, ਇਸ ਕਰਕੇ ਸਾਡਾ ਹੁਣ ਚਿੱਤ ਨਹੀਂ ਕਰਦਾ ਤੇਰੇ ਡੇਰੇ ਵਿੱਚ ਰਹਿਣ ਨੂੰ, ਅਸੀਂ ਤੈਨੂੰ ਛੱਡ ਕੇ ਚੱਲੇ ਆ। ਕੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕੀ ਕਹਿੰਦਾ ਹੈ ਮਾਧੋ ਦਾਸ ਬੈਰਾਗੀ? ਬੜੀ ਕਾਬਲੇ ਗੌਰ ਕਵਿਤਾ ਹੈ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਤੇ ਮਾਧੋ ਦਾਸ ਬੈਰਾਗੀ ਦੇ ਸਵਾਲ ਤੇ ਜਵਾਬ, ਪ੍ਰਸ਼ਨ ਤੇ ਉੱਤਰ। ਕਦੇ ਇਹ ਕਵਿਤਾ ਤੁਸਾਂ ਨੇ ਪੰਡਤ ਮੋਹਨ ਸਿੰਘ ਘਰਿਆਲੇ ਵਾਲਿਆਂ ਦੇ ਸਾਥੀ ਹਰਬੰਸ ਸਿੰਘ ਤੇ ਬਲਵੰਤ ਸਿੰਘ ਹੋਣਾਂ ਤੋਂ ਸਰਵਣ ਕੀਤੀ ਹੋਏਗੀ। ਬਾਅਦ ਵਿੱਚ ਮੇਰੇ ਪੂਜਿਆ ਯੋਗ ਉਸਤਾਦ ਪਿਤਾ ਕਵੀਸ਼ਰੀ ਦੇ ਬਾਬਾ ਬੋਹੜ, ਉਹਨਾਂ ਦੇ ਬਹੁਤ ਹੀ ਚੰਗੇ ਸਾਥੀ ਸਰਦਾਰਾ ਸਿੰਘ ਸ਼ੌਂਕੀ ਤੇ ਦਲਬੀਰ ਸਿੰਘ ਗਿੱਲ ਮਹਿਮੇ ਚੱਕੀਆ, ਉਹਨਾਂ ਦੀ ਆਵਾਜ਼ ਵਿੱਚ ਵੀ ਇਹ ਕਵਿਤਾ ਆਪ ਜੀ ਨੇ ਸਰਵਣ ਕੀਤੀ ਹੋਏਗੀ। ਅੱਜ ਮੇਰੇ ਬਹੁਤ ਹੀ ਚੰਗੇ ਸਾਥੀ ਗੁਰਮੇਲ ਸਿੰਘ ਮਰਹਾਣੇ ਵਾਲਾ, ਭੁਪਿੰਦਰ ਸਿੰਘ ਦਦੇਹਰ ਸਾਹਿਬ ਵਾਲਾ, ਦੋਨੋਂ ਸੰਧੂ ਭਰਾ, Kavisher Makhan Singh ਦਸ਼ਮੇਸ਼ ਨਗਰੀਏ ਦੇ ਸਾਥੀ ਤੁਹਾਡੇ ਸਾਹਮਣੇ ਇਹ ਕਵਿਤਾ ਪੇਸ਼ ਕਰ ਰਹੇ ਨੇ। ਆਸ ਰੱਖਦਾ ਤੁਸੀਂ ਓਨਾ ਹੀ ਮਾਣ ਦਿਓਗੇ ਜਿੰਨਾ ਉਹਨਾਂ ਨੂੰ ਮਾਣ ਦਿੰਦੇ ਰਹੋਗੇ। ਬੜੀ ਕਾਬਲੇ ਗੌਰ ਕਵਿਤਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਾਧੋ ਦਾਸ ਬੈਰਾਗੀ ਦੇ ਸਵਾਲ ਤੇ ਜਵਾਬ, ਪ੍ਰਸ਼ਨ ਤੇ ਉੱਤਰ ਇਸ ਤਰ੍ਹਾਂ ਹੋ ਰਹੇ।
ਸਾਧੂ ਹੋਇਆ ਗੁਰਾਂ ਉਦਾਲੇ, ਤਰਲੇ ਕਰਦਾ ਈ ਕਰਦਾ ਈ ਨਾਲੇ ਬਾਲੇ, ਤੇ ਇੱਕ ਵਾਰੀ ਡੁੱਬਦੇ ਨੂੰ ਡੁੱਬਦੇ ਨੂੰ ਪਾਰ ਲੰਘਾ ਲੈ। ਹੁੰਦਾ ਹੀਰਾ ਈ ਹੁੰਦਾ ਹੀਰਾ ਜਨਮ ਅਨਮੋਲ, ਤੇ ਇੱਕ ਪਲ ਬਹਿ ਜਾਣਾ ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਓ ਬਣਿਆ ਫਿਰਦਾ ਸਾਧ ਪਖੰਡੀ, ਰਸਤਾ ਛੱਡ ਕੇ ਓਏ, ਛੱਡ ਕੇ ਮੱਲ ਲਈ ਡੰਡੀ। ਮਾਰੀ ਮਾਤ ਓਏ, ਮਾਤ ਲੋਕ ਦੀ ਭੰਡੀ। ਤੇਰੇ ਵੱਜ ਗਏ ਓਏ, ਤੇਰੇ ਵੱਜ ਗਏ ਪਿੰਡਾਂ ਵਿੱਚ ਢੋਲ, ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਹੀਂ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।
ਸਾਧੂ ਹੋਇਆ ਗੁਰਾਂ ਉਦਾਲੇ, ਤਰਲੇ ਕਰਦਾ ਈ ਕਰਦਾ ਈ ਨਾਲੇ ਬਾਲੇ, ਤੇ ਇੱਕ ਵਾਰੀ ਡੁੱਬਦੇ ਨੂੰ ਡੁੱਬਦੇ ਨੂੰ ਪਾਰ ਲੰਘਾ ਲੈ। ਹੁੰਦਾ ਹੀਰਾ ਈ ਹੁੰਦਾ ਹੀਰਾ ਜਨਮ ਅਨਮੋਲ, ਤੇ ਇੱਕ ਪਲ ਬਹਿ ਜਾਣਾ ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲ।
ਓ ਬਣਿਆ ਫਿਰਦਾ ਸਾਧ ਪਖੰਡੀ, ਰਸਤਾ ਛੱਡ ਕੇ ਓਏ, ਛੱਡ ਕੇ ਮੱਲ ਲਈ ਡੰਡੀ, ਮਾੜੀ ਮਾਤ ਓਏ ਮਾਤ ਲੋਕ ਦੀ ਭੰਡੀ। ਤੇਰੇ ਵੱਜ ਗਈ ਓਏ, ਤੇਰੇ ਵੱਜ ਗਏ ਪਿੰਡਾਂ ਵਿੱਚ ਢੋਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਹੀਂ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।
ਓ ਮੇਰੇ ਨਾਲ ਕਰੋ ਨਾ ਅੜੀਆਂ, ਮਿੰਨਤ ਕਰ ਕਰ ਥੱਕਿਆ ਬੜੀਆਂ। ਉਹ ਬਦਲ ਪੁਰੀ ਦੇ ਲਾ ਦਿਓ ਝੜੀਆਂ, ਕਾਤੋਂ ਕਰਦੇ ਜੇ ਕਰਦੇ ਜੇ ਬੋਲ ਕਬੋਲ ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲਾ।
ਓ ਸਿਰ ਦੇ ਵਿੱਚ ਸਵਾ ਕਿਉਂ ਪਾਈ, ਤੈਨੂੰ ਭੁੱਲ ਗਈ ਰੱਬ ਖੁਦਾਈ। ਕਾਹਤੋਂ ਕਰਦਾ ਏ ਬੁਰਿਆਈ ਤੇ ਕਰਨਾ ਚਾਹੀਏ ਨਾ, ਚਾਹੀਏ ਨਾ ਕਦੇ ਮਖੌਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਹੀਂ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।
ਤੁਸੀਂ ਚੰਦ ਤੇ ਮੈਂ ਚਕੋਰਾ, ਬਹਿੰਦੇ ਉੱਪਰ ਜੀ, ਬਹਿੰਦੇ ਉੱਪਰ ਫੁੱਲਾਂ ਦੇ ਭੌਰਾ। ਤੁਸੀਂ ਬਖਸ਼ ਦਿੱਤੇ, ਬਖਸ਼ੇ ਠੱਗ ਤੇ ਚੋਰਾ। ਚੋਰ ਕਰਤੇ ਹੀ ਜੇ ਕਰਤੇ ਐਨ ਨਰੋਲ ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲਾ।
ਓ ਸਾਧੂ ਚੰਗੇ ਰੱਬ ਤੋਂ ਜਾਣੀ, ਕਹਿੰਦੀ ਪੰਜਵੇਂ ਓਏ ਪੰਜਵੇਂ ਗੁਰਾਂ ਦੀ ਬਾਣੀ। ਜਿਹੜੇ ਲੰਗਰ ਲੰਗਰ ਛਕਾਉਂਦੇ ਪਾਣੀ, ਬਿਰਤੀ ਰੱਖਦੇ ਓਏ ਬਿਰਤੀ ਰੱਖਦੇ ਸਦਾ ਅਡੋਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਹੀਂ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।
ਫਿਰ ਵਿਛੋੜਾ ਹੁੰਦਾ ਗੁਰੂ ਜੀ ਮੰਦਾ ਆ।
ਇਹ ਵਿਛੋੜਾ ਹੁੰਦਾ ਗੁਰੂ ਜੀ ਮੰਦਾ।
ਮੈਂ ਤਾਂ ਤੇਰਾ ਅੱਜ ਤੋਂ ਬੰਦਾ।
ਆ ਮੇਰੇ ਖੋਲ ਦਿਓ ਅੱਜ ਤੋਂ ਜੰਦਾ, ਤੁਹਾਡੇ ਬਿਰਥਾ ਨਹੀਂ ਜਾਂਦੇ ਬੋਲਾ। ਵਿਛੋੜਾ ਹੁੰਦਾ ਗੁਰੂ ਜੀ ਮੰਦਾ, ਮੈਂ ਤਾਂ ਤੇਰਾ ਹੀ ਆ, ਤੇਰਾ ਅੱਜ ਤੋਂ ਬੰਦਾ। ਮੇਰਾ ਖੋਲੋ ਜੀ, ਖੋਲੋ ਅਕਲ ਦਾ ਜੰਦਾ, ਤੁਹਾਡੇ ਬਿਰਥਾ ਨਹੀਂ, ਬਿਰਥਾ ਨਹੀਂ ਜਾਂਦੇ ਬੋਲ ਤੇ ਇੱਕ ਪਲ ਬਹਿ ਜਾਣਾ, ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲਾ।
ਆ ਫਕੀਰਾ ਬੜੀ ਫਕੀਰੀ ਦੂਰ, ਫਕੀਰਾ ਬੜੀ ਫਕੀਰੀ ਦੂਰ ਤੇ ਜਿਵੇਂ ਉੱਚੀ ਓਏ ਉੱਚੀ ਲੰਮੀ ਖਜੂਰ, ਮੇਵਾ ਲੱਗਦਾ ਈ ਓਏ ਲੱਗਦਾ ਉਸ ਨੂੰ ਦੂਰ, ਪਾਣੀ ਵਿੱਚੋਂ ਹੀ ਓਏ ਵਿੱਚੋਂ ਮੱਖਣ ਨਾ ਢੋਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨਹੀਂ ਓਏ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।
ਮੈਨੂੰ ਬਖਸ਼ੋ ਗੁਰੂ ਜੀ ਸਿੱਖੀ, ਜਿਹੜੀ ਦੱਸਦੇ ਹੀ ਨੇ, ਦੱਸਦੇ ਨੇ ਖੰਨਿਓ ਤਿੱਖੀ, ਨਾਲੇ ਹੁੰਦੀ ਐ ਹੁੰਦੀ ਵਾਲ ਤੋਂ ਨਿੱਕੀ। ਦੇ ਦਿਓ ਅੰਮ੍ਰਿਤ ਵੀ, ਦੇ ਦਿਓ ਅੰਮ੍ਰਿਤ ਖੰਡਿਓ ਬੋਲ ਤੇ ਇੱਕ ਪਲ ਬਹਿ ਜਾਣਾ ਮੇਰੇ ਕੋਲ। ਸਾਨੂੰ ਤੇਰੇ ਮਿੱਠੜੇ ਨੇ ਜੀ, ਸਾਨੂੰ ਤੇਰੇ ਮਿੱਠੜੇ ਨੇ ਲੱਗਦੇ ਬੋਲਾ।
ਓ ਗੁਰੂ ਕਹਿਣ ਮੋਹਨ ਸਾ ਚੱਲੇ, ਅਸੀਂ ਤਾਂ ਆਏ ਸੀ, ਆਏ ਸੀ ਤੇਰੇ ਵੱਲੇ, ਸਾਨੂੰ ਟਾਲੀ ਨਾ, ਟਾਲੀ ਨਾ ਵਿੱਚ ਗੱਲੇ, ਤੈਨੂੰ ਦੱਸਤਾ ਈ ਓਏ, ਤੈਨੂੰ ਦੱਸਤਾ ਭੇਦ ਸਭ ਖੋਲ ਤੇ ਇੱਕ ਪਲ ਨਹੀਂ ਬਹਿਣਾ, ਨਹੀਂ ਬਹਿਣਾ ਤੇਰੇ ਕੋਲ। ਸਾਨੂੰ ਤੇਰੇ
ਮਿੱਠੜੇ ਨਹੀਂ ਓਏ,
ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ, ਸਾਨੂੰ ਤੇਰੇ ਮਿੱਠੜੇ ਨਹੀਂ ਲੱਗਦੇ ਬੋਲ।